ਹਾਂ, ਦਰਖਤ ਦੀ ਕਟਿੰਗ ਦੇਖੋ ਯਾਰ, ਕਿੰਨੀ ਸੋਹਣੀ ਕਰੀ ਹੋਈ ਹੈ, ਕਿੰਨਾ ਸੋਹਣਾ ਲੱਗਦਾ ਬਾਈ। ਬਹੁਤ ਜ਼ਿਆਦਾ ਠੰਡੀ ਹਵਾ ਚੱਲਣ ਲੱਗ ਗਈ ਆ, ਮੇਰੀ ਤਾਂ ਗਰਦਨ ਦੁਖਣ ਲੱਗ ਗਈ ਇੰਨੀ ਜ਼ਿਆਦਾ ਠੰਡੀ ਹਵਾ। ਗੈਲਰੀ ਕਾਹਦੀ ਆ, ਪਹਾੜ ਆ, ਇਹ ਤਾਂ ਜਮੇ ਨਹੀਂ ਦਿਖਦਾ ਸੀ, ਐ ਲੱਗਦਾ ਉੱਪਰ ਡਿੱਗ ਪਊਗੀ।
ਕਿਆ ਹੋ ਗਿਆ? ਉਹ ਬੱਸ ਨਾਲ ਮੂਹਰੇ ਗੱਡੀ ਅੜ ਗਈ, ਉਹ ਲੰਘ ਨਹੀਂ ਰਹੀ ਮੂੰਹ, ਇੱਧਰ ਬੱਸ ਆ ਉੱਧਰ ਗੱਡੀ ਆ।
ਹਾਂ, ਉਹ ਦੇਖ ਤਾਂ ਸਹੀ ਬਾਬਾ, ਪੂਰੀ ਪੂਰੀ ਤੇ ਜਗ੍ਹਾ ਆ। ਤਾਂ ਨਵੀਂ ਨਵੀਂ ਬਣਾਈ ਨਾ, ਕੁਝ ਵੀ ਨਹੀਂ ਕਰਿਆ ਵਾ ਇਹਦੇ ਵਿੱਚ।
ਗੱਡੀ ਬੈਕ ਕਰਕੇ ਲੈ ਗਿਆ ਹੁਣ ਉਹ।
ਹਾਂ,
ਹਾਂ, ਗੱਡੀ ਵਾਲਾ ਹੁੰਦਾ ਹੁਣ ਨੂੰ ਕਰਨੀ ਸੀ ਉਹਨੇ।
ਛਿੱਲ ਦੇਣੀ ਆ ਦੂਏ ਪਾਸੇ।
ਫੜਾਇਆ, ਮੈਂ ਚੱਲ ਦਿਆ ਗੇੜਾ। ਨਾ ਨਾ, ਡਰਾਈਵਰ ਨੂੰ ਫੜਾ ਤਾ ਮੈਂ ਉੱਦਾਂ ਹੀ, ਮੈਂ ਤੂੰ ਐਸ਼ ਕਰ। ਆਲਾ ਥੱਲੇ ਨੂੰ ਦੇਖਦੇ ਨਾ ਖੜਦੇ ਆ ਤਾਂ ਘਮੇਰ ਜੀ ਆਉਂਦੀ ਇੱਕ ਵਾਰ ਤਾਂ, ਕਿਉਂਕਿ ਐਡਵੈਂਚਰ ਜਿਹਾ ਥੋੜਾ ਜਿਹਾ ਉਹਦੇ ਕਰਕੇ। ਅੱਗੇ ਤੁਹਾਨੂੰ ਦਿਖਾਉਣਾ ਬਿਲਕੁਲ ਹੀ ਐਡਵੈਂਚਰ। ਹੈਂ, ਉਹ ਬਹੁਤ ਲੰਬਾ ਯਾਰ, ਮੁੱਕਣ ਚ ਤਾਂ ਆਉਂਦਾ ਨਹੀਂ ਇਹ ਮੀਨ ਕੀਆ ਬਾਈ। ਦੇਖ ਲਓ, ਪਹਾੜ ਦੇ ਨਾਲ ਹੀ ਨਾਲ ਜਾਂਦਾ ਸਾਰਾ ਉਹ। ਤਾਂ ਤਾਂ ਕਿੰਨਾ ਟਾਈਮ ਹੋ ਗਿਆ ਸਾਨੂੰ ਤੁਰਿਆਂ ਨੂੰ। ਤੇ ਯਾਰ ਵਿਊ ਤਾਂ ਇੰਨਾ ਸੋਹਣਾ, ਸਾਡੇ ਰੱਜਦੇ ਨਹੀਂ ਹੈਗੇ ਦੇਖ ਦੇਖ ਕੇ। ਦੇਖ ਲਓ, ਇੰਨਾ ਸੋਹਣੀ ਚੀਜ਼ ਹੈ ਯਾਰ ਪਹਾੜਾਂ ਦੇ ਨਾਲ ਨਾਲ, ਤੇ ਪਹਾੜ ਵੀ ਕਿੰਨੇ ਸੋਹਣੇ ਲੱਗਦੇ ਆ ਨਾਲ। ਦੇਖੋ ਯਾਰ, ਇੱਕ ਵਾਰ ਬਾਈ ਜ਼ਰੂਰ ਆਇਓ ਜੇ ਕੋਈ ਇਟਲੀ ਦੇ ਵਿੱਚ ਨੇੜੇ ਤੇੜੇ ਰਹਿੰਦਾ, LIMONE SUL GARDA ਵਧੀਆ ਥਾਂ ਹੈ ਬਹੁਤ ਜ਼ਿਆਦਾ। ਬਾਕੀ ਜੇ ਕਿਸੇ ਨੇ cycling ਤੇ ਆਉਣਾ ਨਾ ਤਾਂ cycling ਆ ਪਿੱਛੇ ਮਿਲਦੇ ਸਾਈਕਲ ਬਹੁਤ ਜ਼ਿਆਦਾ। ਜੇ ਕਿਸੇ ਨੇ ਸਾਈਕਲ ਕਿਰਾਏ ਤੇ ਲੈਣਾ, ਸਾਈਕਲ ਵੀ ਮਿਲ ਜਾਂਦਾ ਇੱਥੇ, ਜੇ ਕਿਸੇ ਨੇ ਛੇਤੀ ਕਵਰ ਕਰਨਾ। ਉੱਦਾਂ ਸਾਈਕਲ ਆਉਣਾ ਨਾ, ਤੁਰ ਕੇ ਆਉਂਗੇ ਤਾਂ ਜ਼ਿਆਦਾ ਵਧੀਆ ਲੱਗਦਾ ਹਜੇ, ਕਿਉਂਕਿ ਸਾਈਕਲ ਥੋੜ੍ਹਾ ਜਿਹਾ ਖਤਰਨਾਕ ਜਿਹਾ ਰਹਿੰਦਾ ਉੱਥੇ, ਕਿਸੇ ਵਿੱਚ ਵੱਜੇ ਨਾ, ਐਦਾਂ ਨਾ ਹੋ ਜੇ, ਕੁਛ ਨਾ ਹੋ ਜੇ, ਇਸ ਕਰਕੇ ਪੈਦਲ ਜ਼ਿਆਦਾ ਸਹੀ ਹੈ ਹਜੇ। ਬਿਲਕੁਲ ਮੈਂ ਲੇਕ ਦੇ ਉੱਪਰ ਖੜਾ ਇਸ ਟਾਈਮ। ਦੇਖੋ ਮੇਰੇ ਬੂਟ ਤੇ ਉਹ ਸਾਹਮਣੇ ਲੇਕ, ਤੇ ਸਾਹਮਣੇ ਲੇਕ ਦਾ ਵਿਊ ਇੰਨਾ ਘੈਂਟ ਲੱਗ ਰਿਹਾ। ਪੁਲ ਯਾਰ ਬਹੁਤ ਘੈਂਟ ਜਗ੍ਹਾ ਤੇ ਬਣਾਇਆ ਹੋਇਆ ਇਹਨਾਂ ਨੇ, ਆਹ ਜਿਹੜਾ ਬਣਾਇਆ ਹੋਇਆ ਬਿਲਕੁਲ ਫ੍ਰੀ ਆਫ ਕਾਸਟ ਹੈ, ਕੋਈ ਇਹਦੀ ਕਾਸਟ ਨਹੀਂ ਹੈਗੀ, ਫ੍ਰੀ ਹੈ। ਤੁਰਨ ਆਉਣ ਜਾਓ ਜਦੋਂ ਮਰਜ਼ੀ, ਜਿੰਨੇ ਮਰਜ਼ੀ ਵਾਰ ਘੁੰਮੋ, ਘੈਂਟ ਆ ਜਗ੍ਹਾ ਜਾਣੀ। ਉਹ ਮਾਮਾ ਮੀਆਂ, ਪਤਾ ਨਹੀਂ ਗੱਲ ਆ ਇਹਨਾਂ ਨੇ ਇੱਥੇ ਵਿੱਚ ਵਿਚਾਲੇ ਜੇ। ਉਹ ਸਾਹਮਣੇ ਮੈਨੂੰ ਕੋਈ ਬੋਟ ਪੁਆਇੰਟ ਲੱਗਦਾ ਸਾਹਮਣੇ ਸ਼ਾਇਦ। ਹੂੰ, ਬੋਟ ਪੁਆਇੰਟ ਆ, ਉੱਥੋਂ ਬੋਟਾਂ ਮਿਲਦੀਆਂ ਜੇ ਕਿਸੇ ਨੇ ਵਿੱਚ ਵੀ ਜਾਣਾ ਹੋਵੇ ਇਹਦੇ। ਬਾਈ ਦੇਖੋ ਕਿੱਡੇ ਕਿੱਡੇ ਜਾਲੀਆਂ ਲਾਈਆਂ ਵੀ, ਦੇਖੋ ਉਹ ਦੇਖੋ। ਭਲਾ ਜੇ ਪਹਾੜ ਦੇ ਡਿੱਗਣੇ ਹੋਵੇ ਰੋਕ ਲੂਗਾ ਇਹ? ਇੰਨੀ ਸਪੀਡ ਨਾਲ ਤਾਂ ਪਹਾੜ ਡਿੱਗਦਾ। ਚਲੋ ਕੋਈ ਛੋਟਾ ਮੋਟਾ ਪੱਥਰ ਤਾਂ ਉਹਦੀ ਦਾ ਰੋਕ ਸਕਦਾ ਹੈ ਨਾ। ਦੇਖੋ ਕਿੱਡੇ ਕਿੱਡੇ ਪਾਏ ਹੋਏ, ਕਿੰਨੀ ਸੇਫਟੀ ਹੈ ਬੰਦੇ ਦੀ ਉਰੇ, ਹੈ ਨਾ। ਤੇ ਨਾਲ ਆ ਬਈ ਆਹ ਤੁਰਨੇ ਵਾਲਾ ਜਿਹੜਾ ਬਣਾਇਆ ਵਾ, ਇਹਦੀ ਨਾ ਇੱਕ ਅਲੱਗੇ ਟੱਚ ਆ, ਅਲੱਗੇ ਹੀ ਸਵਾਦ ਆ ਚੀਜ਼ ਦਾ, ਹਨਾ। ਆਉਣਾ ਆਉਣਾ ਦੇਖੋ ਯਾਰ ਹਨਾ ਬਾਈ, ਬਹੁਤ ਲੰਬਾ ਇਹ ਪੈਦਲ ਚੱਲਣ ਵਾਲਾ, ਮੁੱਕਣ 'ਚ ਨਹੀਂ ਆਉਂਦਾ ਹੈਗਾ। ਇਹਨਾਂ ਨੇ ਜਗ੍ਹਾ ਦੱਸਿਆ ਹੋਇਆ ਵੀ ਢਾਈ ਤੋਂ ਤਿੰਨ ਘੰਟੇ ਜਾਣ ਨੂੰ ਤੇ ਢਾਈ ਤਿੰਨ ਆਉਣ ਨੂੰ, ਨਾਰਮਲ ਗੱਲ ਆ। ਐਡਾ ਲੰਬਾ ਜਾਣੀ ਕਿ ਇੰਨਾ ਸਵਾਦ ਆਉਂਦਾ ਪਿਆ ਤੇ ਨਾਲ ਨਾਲ ਆਹ ਵਿਊ, ਹਵਾ ਠੰਡੀ ਠੰਡੀ ਤੇ ਉਹ ਬਰਫ਼ ਦੇ ਵਿਊ, ਕਿਆ ਕਹਿਣੇ ਆ ਯਾਰ। ਲੋ ਜੀ, ਇੱਥੇ ਆ ਕੇ ਸਮਾਪਤੀ ਹੁੰਦੀ ਹੈ ਜੀ। ਦੇਖ ਲਓ ਕਿੱਡਾ ਲੰਬਾ ਇਹ ਆ, ਇਧਰ ਰੋਡ ਚੱਲਦਾ। ਓ ਮਾਮਾ ਮੀਆਂ, ਕਿੰਨੀ ਦੁਨੀਆ ਖੜੀ ਹੈ ਇੱਥੇ। ਦੇਖ ਲੈ, ਐਂਡ ਕਰੇ ਦਿੱਤਾ ਫਿਰ ਔਖੇ ਸੌਖੇ ਮੈਂ ਐਂਡ ਕਰੇ ਦਿੱਤਾ ਆਪਾਂ ਨੇ।
ਐਂਡ ਜੀ ਐਂਡ ਫਤਿਹ ਕਰ
ਦੇਖ ਲਓ ਜੀ, ਆਹ ਪੂਰਾ ਐਨ ਐਂਡ ਪੁਆਇੰਟ ਵਧੀਆ ਬਣਾਇਆ ਹੋਇਆ ਜਾਣੀ ਕਿ ਇਹਨਾਂ ਨੇ ਆਹ ਯਾਰ। ਬਾਕੀ ਦੇਖਦੇ ਹਾਂ ਕਿਆ ਕੁਝ ਲਿਖਿਆ ਵਾ ਉੱਥੇ।
ਆ ਲਿਖੇ
ਲਓ ਜੀ, ਆਹ ਉਹਨਾਂ ਦੇ ਨਾਮ ਲਿਖੇ ਹੋਏ ਆ, ਦ੍ਰਿਸ਼ਿਓਨੀ ਦੀ ਲਵੋਰੀ, ਜਿਨ੍ਹਾਂ ਨੇ ਇਹ ਪੁਲ ਬਣਾਇਆ ਸੀ ਉਹਨਾਂ ਦਾ ਡੇਟ ਆਫ ਬਰਥ ਲਿਖੀ ਹੋਈ, ਸਾਰਾ ਕੁਝ ਲਿਖਿਆ, ਸਾਰੇ ਨਾਂ ਲਿਖੇ ਹੋਏ ਆ। ਉਹ ਦੇਖੋ ਥੱਲੇ ਤੱਕ ਹੈ ਨਾ, ਜਿਨ੍ਹਾਂ ਨੇ ਵੀ ਇਹ ਪੁਲ ਬਣਾਉਣ 'ਚ ਆਪਣੀ ਮਦ- ਅਹ ਯੋਗਦਾਨ ਪਾਇਆ, ਜਾਣੀ ਕਹਿਣ ਦਾ ਮਤਲਬ ਇਹ ਆ ਉਹਨਾਂ ਦੀ ਯਾਦ ਵਿੱਚ ਇੱਕ ਆਹ ਚੀਜ਼ ਬਣਾਈ ਇਹਨਾਂ ਨੇ ਐਂਡ ਪੁਆਇੰਟ ਤੇ ਬਿਲਕੁਲ। ਬਾਈ ਬਹੁਤ ਜ਼ਿਆਦਾ ਠੰਡੀ ਹਵਾ ਚੱਲਣ ਲੱਗ ਗਈ ਆ, ਮੇਰੀ ਤਾਂ ਗਰਦਨ ਦੁਖਣ ਲੱਗ ਗਈ ਇੰਨੀ ਜ਼ਿਆਦਾ ਠੰਡੀ ਹਵਾ। ਤੇ ਬੱਬੂ ਕਹਿੰਦਾ ਮੈਂ ਵੀ ਜਾਕਾ ਦੂਆ ਲੈ ਕੇ ਆਉਣ ਦਾ ਟੋਪੀ ਵਾਲਾ। ਸਾਨੂੰ ਪਤਾ ਨਹੀਂ ਸੀ ਵੀ ਇੰਨੀ ਜ਼ਿਆਦਾ ਠੰਡੀ ਹਵਾ ਚੱਲੂਗੀ ਇੱਥੇ। ਚਲੋ ਕੁਦਰਤੀ ਮੈਂ ਤਾਂ ਲਿਆ ਸੀ ਮੈਂ, ਕਿਉਂਕਿ ਪਹਿਲੇ ਹੀ ਕੈਮੀ ਕਰਕੇ ਤੁਰਦਾ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਮੌਸਮ ਹੋ ਜਾਣਾ, ਕਿੱਦਾਂ ਦਾ ਨਹੀਂ। ਇੱਕਦਮ ਮੌਸਮ ਬਦਲ ਗਿਆ ਤੇ ਇੰਨੀ ਕੁ ਜ਼ਿਆਦਾ ਠੰਡੀ ਹਵਾ ਚੱਲਦੀ ਹੈ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਤੇ ਇੰਨੀ ਤਿੱਖੀ ਚੱਲ ਰਹੀ ਹੈ ਇਸ ਟਾਈਮ। ਸਾਰੇ ਲੋਕਾਂ ਨੇ ਟੋਪੀਆਂ ਲੈ ਲਈਆਂ। ਦੇਖ ਲਓ ਬਾਈ ਕਿਆ ਚੀਜ਼ ਬਣਾਈ ਵੀ ਹੈ ਨਾ। ਹੁਣ ਅਸੀਂ ਜਾ ਰਹੇ ਹਾਂ ਵਾਪਸ ਲਿਮੋਨੇ ਸ਼ਹਿਰ ਨੂੰ। ਬਾਕੀ ਬਾਈ ਜੇ ਕਿਸੇ ਨੇ ਆਉਣਾ ਨਾ ਤਾਂ LIMONE SUL GARDA PISTA CICLABILE ਭਰਿਓ ਗੂਗਲ ਮੈਪ ਤੇ, ਫੇਰ ਨਿਕਲਦੀ ਹੈ ਇਹ ਲੋਕੇਸ਼ਨ। ਜੇ ਆਪਾਂ ਇਕੱਲਾ LIMONE SUL GARDA ਭਰੂਗੇ ਫੇਰ ਨਹੀਂ ਨਿਕਲਦੀ। LIMONE SUL GARDA ਤੋਂ ਇਹ ਥੋੜ੍ਹੇ ਜਿਹੇ ਫਰਕ ਨਾਲ ਹੈ ਚੀਜ਼। ਜੱਸੇ ਯਾਰ ਬੱਬੂ ਦੇ ਸਿਰ ਇਦਾਂ ਹੋ ਗਏ ਜਿੱਦਾਂ ਬਰਫ਼ ਚ ਲਾਏ ਵੇ ਹੁੰਦੇ। ਟੋਪੀਆਂ ਦੋਹੇ ਨਹੀਂ ਲੈ ਕੇ ਆਏ, ਨਾ ਜੱਸਾ ਨਾ ਬੱਬੂ।
ਹਵਾ ਹਵਾ ਬਹੁਤ ਠੰਡੀ ਆ।
ਹਾਂ ਚਲੋ ਖੈਰ।
ਨਹੀਂ ਬਣਾਈ ਤਾਂ ਇੱਥੋਂ ਫਿਰ ਉਧਰੋਂ ਅਸੀਂ ਤੁਰ ਕੇ ਆਉਣੇ ਆ, ਵੀਡੀਓ ਬਣਾਣੀ ਹਾਂ
ਹਾਂ ਕਿਹਦਾ ਕਿਆ ਵੀਡੀਓ ਬਣਾਉਣੀ ਆ? ਬਣਾ ਦਾ।
ਯਾਰ
ਚਲੋ ਫਿਰ ਖੜੋ, ਇੰਨਾ ਟਾਈਮ।
ਨਾ ਵੀਡੀਓ ਬਣਾਉਣੀ ਆ, ਤੁਰ ਕੇ ਆਉਣਾ।
ਲੋ ਜੀ, ਇਹ ਜਗ੍ਹਾ ਪੂਰੀ ਪੈਸਾ ਵਸੂਲ ਜਗ੍ਹਾ। ਜੇ ਤੁਸੀਂ ਇੱਥੇ ਆ ਗਏ ਨਾ ਤਾਂ ਨਿਰਾਸ਼ ਹੋ ਕੇ ਨਹੀਂ ਜਾਓਗੇ, ਇਸ ਗੱਲ ਦੀ ਗਾਰੰਟੀ ਮੈਂ ਲੈਂਦਾ। ਇੰਨਾ ਜਾਣੀ ਕਿ ਸੋਹਣਾ ਵਿਊ ਹੈ ਇੱਥੇ ਦਾ।
ਸਹੀ ਗੱਲ ਆ, ਟੈਕਨੋਲੋਜੀ ਤਾਂ ਬਹੁਤ ਆ ਗਈ ਯਾਰ।
ਟੈਕਨੋਲੋਜੀ ਐਡਵਾਂਸ ਹੋ ਗਈ।
ਹਾਂ, ਬਹੁਤ ਜ਼ਿਆਦਾ। ਉਹ ਪਿੰਡ ਵਾਲੀ ਗੱਲ ਸੁਣਾ ਯਾਰ, ਜਿਹੜੀ ਸੁਣਾਉਣਾ ਹੈਂ, ਸੁਣਾ ਸੁਣਾ ਬਾਈ।
ਪਿੰਡ ਪਿੰਡ ਵਾਲਾ ਮਸਲਾ ਤਾਂ ਐਂ ਤਾਂ ਅਸੀਂ ਬੈਠੇ ਤੇ ਡੈਰੀ 'ਚ, ਇੱਥੇ ਬੰਦਾ ਆ ਗਿਆ ਪਿੰਡ ਦਾ ਇੱਕ ਸਾਡੇ ਦਾ, ਚੱਲ ਹੁਣ ਦੱਸਣਾ ਤਾਂ ਆਪਾਂ ਨੇ ਹੈ ਨਹੀਂ।
ਹਾਂ, ਖੜ ਕੇ ਸੁਣਾ ਚੱਲ। ਹਾਂ, ਅੱਛਾ, ਹਾਂ ਹਾਂ ਹਾਂ,
ਉਹ ਕਹਿੰਦਾ ਭਾਈ ਤੁਹਾਨੂੰ ਕਹਿੰਦਾ ਪਿੰਡ ਬੈਠਿਆਂ ਨੂੰ ਕਹਿੰਦਾ ਟੈਕਨੋਲੋਜੀ ਦਾ ਬਾਹਲਾ ਨਹੀਂ ਪਤਾ ਲੱਗਦਾ, ਉਹ ਬਾਹਰ ਅੰਦਰ ਘੁੰਮਿਆ ਵਾ।
ਅੱਛਾ ਅੱਛਾ, ਠੀਕ ਹੈ।
ਕਹਿੰਦਾ ਹੌਲੀ ਹੌਲੀ ਜ਼ਮਾਨਾ ਇਹੋ ਜਿਹਾ ਆ ਜਾਣਾ ਵੀ ਜਿਵੇਂ ਹੁਣ ਤਾਂ ਆਪਾਂ ਕੱਖਾਂ ਨੂੰ ਰੇੜੇ ਜੋੜ ਕੇ ਲੈ ਕੇ ਜਾਂਦੇ ਆ, ਕਹਿੰਦਾ ਇਹੋ ਜਿਹਾ ਜ਼ਮਾਨਾ ਆ ਜਾਣਾ ਵੀ ਰੇੜਾ ਜੇਬ 'ਚ ਪਾ ਕੇ ਲੈ ਗਏ, ਉੱਥੇ ਲੈ ਜਾ ਕੇ ਖੋਲ ਲਿਆ, ਕੱਖ ਲੱਦ ਲਏ, ਆਪਣਾ ਘਰ ਨੂੰ ਆ ਗਏ।
ਹਾਂ,
ਹੁਣ ਇਹ ਨਹੀਂ ਪਤਾ ਹੈਗਾ ਵੀ ਬੌਲਦ ਕਿੱਥੇ ਤੇ ਆਊਗਾ, ਕਿੱਥੇ ਨੂੰ ਜਾਊਗਾ, ਉਹ ਟੈਕਨੋਲੋਜੀ ਦਾ ਨਹੀਂ ਪਤਾ ਹੈਗਾ, ਪਰ ਇਹੋ ਜਿਹਾ ਜੱਕ ਲੱਗ ਸਕਦਾ ਕਹਿੰਦਾ ਜਾਣੀ।
ਉਹ ਹਜੇ ਬਾਅਦ ਚ ਆਊਗੇ। ਦੇਖ ਲਓ ਬਾਈ, ਏਦਾਂ ਦੀ ਟੈਕਨੋਲੋਜੀ ਆ ਜਾਣੀ ਵੀ ਰੇੜਾ ਜੇਬ ਚ ਪਾ ਕੇ ਲੈ ਜਾਓ, ਉੱਥੇ ਆ ਕੇ ਖੋਲ ਲਓ ਮੋਟਰ ਤੇ।
ਇਹ ਆ ਪਿੰਡਾਂ ਦੀਆਂ ਗੱਲਾਂ ਇਹ।
ਦੇਖ, ਸਹੀ ਗੱਲ ਗੱਲ ਵੀ ਐਨ ਬਣਾਉਣੇ ਪੂਰੀ ਐਨ, ਜਿਹਦਾ ਅਸਰ ਵੀ ਹੋ ਸਕਦਾ, ਕੋਈ ਬੜੀ ਗੱਲ ਨਹੀਂ, ਹੋ ਵੀ ਸਕਦਾ ਯਾਰ, ਕੁਝ ਵੀ ਪੋਸੀਬਲ ਅੱਜ ਦੇ ਟਾਈਮ 'ਚ ਤਾਂ, ਹਰ ਕੁਝ ਇਨਪੋਸੀਬਲ ਤਾਂ ਹੈ ਹੀ ਨਹੀਂ ਕੁਝ।
ਹੋ ਵੀ ਸਕਦਾ ਕਦੇ, ਪਰ ਆਏ ਆ ਵੀ ਬੌਲਦ ਬੁਲਦ ਬਿਨਾਂ ਔਖਾ ਬਾਈ। ਹੂੰ, ਸਹੀ ਗੱਲ ਆ।
ਹੁਣ ਤਾਂ
ਹਾਂ ਹਾਂ, ਦਬ ਜਗ੍ਹਾ ਤੇ ਤੁਸੀਂ ਯਾਰ, ਤੁਹਾਨੂੰ ਚਾਰਜ ਕਰ ਦੂੰਗਾ ਮੈਂ, ਟੈਨਸ਼ਨ ਨਾ ਲਓ। ਹਾਂ,
ਸ਼ਾਮ ਦਾ
ਪਹਾੜ ਦੇਖੋ ਯਾਰ ਬੱਬੂ, ਕਿੰਨੇ ਸੋਹਣੇ ਲੱਗਦੇ ਯਾਰ, ਹਨਾ?
ਉਹ ਤਾਂ ਬਾਈ
ਆ ਦਰਖਤ ਜੀ ਵਿੱਚ ਨੂੰ ਕਿੰਨੇ ਸੋਹਣੇ ਲੱਗਦੇ ਜਿਹੜੇ ਆਹ ਖੜੇ ਤਿੱਖੇ ਤਿੱਖੇ ਜੇ।
ਹਰਿਆਲੀ, ਆਪਣੇ ਇੰਡੀਆ ਦੀ ਹਰਿਆਲੀ ਦਾ ਉਰੇ ਦੀ ਤਾਂ ਬਹੁਤ ਫਰਕ, ਦਰਖਤਾਂ ਦੇ ਪੱਤੇ
ਬਹੁਤ ਫਰਕ ਹੈ। ਇਹ ਖਿੱਚ ਜੀ ਪਾਉਂਦੀ ਹੈ ਨਾ ਇੱਕ ਤਰ੍ਹਾਂ ਦੀ, ਹਨਾ? ਬੰਦੇ ਨੂੰ ਅਟੈਚ ਜਿਹਾ ਕਰਦੇ ਆ ਆਪਣੇ ਨਾਲ, ਹਨਾ?
ਬਾਕੀ ਸੁਥਰਾ ਜਿਹਾ ਵੀ ਵਧੀਆ ਲੱਗਦਾ।
ਹਾਂ, ਵਧੀਆ ਸਾਰਾ ਕੁਝ। ਪਹਾੜ ਯਾਰ ਜਦ ਲੇਕ ਦੇਖਦੇ ਨਾ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦੇ ਫਿਰ। ਜੀ ਲੋਕ ਲੱਗ ਗਏ ਇੱਥੇ ਨਿੰਬੂ ਪਾਣੀ ਪੀਣ, ਜਲਾਤੋਂ ਖਾਣ ਹੁਣ, ਕਿਉਂਕਿ ਹੁਣ ਥੋੜੀ ਜਿਹੀ ਗਰਮੀ ਹੋਣ ਲੱਗ ਗਈ। ਇੱਧਰ ਆ ਗਏ ਸੀ, ਇੱਥੇ ਧੁੱਪ ਵੀ ਸੋਹਣੀ ਨਿਕਲੀ ਵੀ ਆ। ਬੱਚੇ ਬੈਠੇ ਇੱਧਰ ਤੇ ਵਿਊ ਦੇਖੋ ਇੱਧਰੋਂ ਕਿੰਨਾ ਸੋਹਣਾ ਆਉਂਦਾ ਯਾਰ। ਪਹਾੜ ਦੇਖ ਲਾ ਤੂੰ ਕਿੱਦਾਂ ਕੱਟੇ ਹੋਏ ਆ ਬਾਈ, ਹੈ ਕਿ ਨਹੀਂ? ਹਾਂ, ਸਾਈਕਲਾਂ ਤੇ ਬਚ ਕੇ ਬਾਈ ਮਾੜਾ ਜਿਹਾ, ਜੇ ਕੋਈ ਆਇਆ ਨਾ ਕਦੇ ਘੁੰਮਣ ਆਪਣਾ।
ਮੋੜ ਆ ਉਹਦੇ ਮੋੜ।
ਮੋੜ ਵੀ ਆ ਉਦਾਂ ਵੀ, ਕਈਆਂ ਨੂੰ ਬ੍ਰੇਕ ਬਰੂਕ ਹੈ ਹੀ ਨਹੀਂ। ਦੇਖੋ ਇੱਧਰੋਂ ਤੇ ਇੱਧਰੋਂ ਜਾਣ ਵਾਸਤੇ ਨਾ ਪੌੜੀ ਲਾਈ ਵੀ ਆ, ਦੇਖੋ ਆ ਛੋਟਾ ਜਿਹਾ ਪੁਲ ਬਣਾਇਆ ਹੋਇਆ, ਕਿੰਨਾ ਘੈਂਟ ਲੱਗਦਾ।
ਆ ਕਿੱਦਾਂ ਦੀ ਗਲੀ ਆ ਗਈ ਬਾਈ, ਕਿੰਨੀ ਪੁਰਾਣੀ ਕੰਧ ਆ ਓਏ।
ਤੂੰ ਵੀ ਐਕਿਊਪ੍ਰੈਸ਼ਰ ਕਰਦੀ ਥੱਲੇ, ਪੈਰਾਂ ਦਾ ਐਕਿਊਪ੍ਰੈਸ਼ਰ ਹੁੰਦਾ।
ਹਾਂ ਸਹੀ ਗੱਲ ਆ, ਕਿੰਨੀ ਪੁਰਾਣੀ ਕੰਧ ਉੱਦਾਂ ਦੇਖ ਲੈ। ਓਹੋ, ਹੁਣ ਕਲੀਅਰ ਦਿਖਦਾ ਬਾਈ। ਆਹ ਹੈ ਜੀ LIMONE SUL GARDA ਦਾ ਸ਼ਹਿਰ, ਜਿਹੜਾ ਬਿਲਕੁਲ ਪਹਾੜਾਂ ਦੇ ਵਿੱਚ ਫਸਿਆ ਹੋਇਆ, ਐਨ ਵਿੱਚ ਫਸਿਆ ਹੋਇਆ ਪਹਾੜਾਂ ਦੇ ਐਨ। ਕਿੰਨਾ ਘੈਂਟ ਲੱਗਦਾ ਯਾਰ ਆਉਂਦੇ ਵੈਸੇ, ਵਧੀਆ ਵਿਊ ਦਿਖਿਆ ਇਹਦਾ। ਹੂੰ ਹਾਂ, ਦਰਖਤ ਦੇਖ ਲਓ, ਇਕੱਲਾ ਹੀ ਖੜਾ, ਉਹ ਜਿਹੜਾ ਸੁੱਕਿਆ ਹੈ ਜਮਾਂ ਹੀ, ਉੱਪਰ ਥੋੜਾ ਜਿਹਾ ਹਰਾ, ਪਰ ਵੱਢਿਆ ਨਹੀਂ ਇਹਨਾਂ ਨੇ। ਦੇਖ ਲਓ ਕਿੰਨਾ ਪਿਆਰ ਕਰਦੇ ਦੇਖ ਲਓ ਦਰਖਤਾਂ ਨੂੰ ਲੋਕ। ਤੇ ਇੱਧਰ ਕੰਮ ਵਗੈਰਾ ਚੱਲ ਰਿਹਾ ਹਜੇ ਤੇ ਟਰੈਕ ਦਾ, ਇੱਧਰ ਜਿਹੜਾ ਟਰੈਕ ਆਉਂਦਾ ਆ ਸਾਰਾ ਇੱਧਰ ਜੰਗਲਾ ਜੁੰਗਲਾ ਲਾਉਣਗੇ ਹੌਲੀ ਹੌਲੀ। ਕੰਧ ਦੇਖੋ ਬਾਈ, ਆ ਵੀ ਕਿੰਨੀ ਪੁਰਾਣੀ ਹੈ ਹਨਾ, ਕਾਫੀ ਪੁਰਾਣਾ ਯਾਰ ਸ਼ਹਿਰ, ਐਵੇਂ ਦੇ ਨਹੀਂ।
ਸਾਂਭਿਆ ਹੋਇਆ
ਹਾਂ ਪੂਰਾ ਜਿਹੜਾ ਢਾਈ ਨਹੀਂ ਕੰਧ ਤੇ ਗਿਰਨੇ ਵਾਲੀ ਵੀ ਬੇਸ਼ੱਕ ਹੈ ਪਰ ਹਾਂ।
ਇਹੀ ਚੀਜ਼ ਦੀ ਤਾਂ ਲੁੱਕ ਆ। ਇਹ ਢਾਲ ਦੇ ਫਿਰ ਤਾਂ ਬਣਨਾ ਨਹੀਂ ਨਾ ਕੁਛ।
ਉਹ ਦੇਖੋ ਬਾਈ ਕਿੰਨਾ ਜਮੇ ਢਾਈ ਪਈ ਆ, ਦੇਖੋ। ਹਾਂ ਦੇਖੋ ਜਮੇ ਟੁੱਟਣ ਲੱਗ ਗਈ ਉੱਪਰੋਂ ਵੀ, ਉਹ ਦੇਖੋ ਭੁਰਨ ਲੱਗ ਗਈ ਸਾਰੀ
ਹਿਸਟੋਰੀਕਲ ਪਲੇਸ।
ਏਦਾਂ ਹੀ। ਤੇ ਆ ਜੀਸੂ ਚਲਾਇਆ ਵਾ ਇਹਨਾਂ ਨੇ ਬਣਾ ਕੇ, ਵਧੀਆ ਚੀਜ਼ ਹੈ ਵੈਸੇ। ਤੇ ਉੱਤੇ ਪਹਾੜ ਆ ਗਏ ਹੁਣ ਇੱਧਰ ਨੂੰ। ਹੁਣ ਅਸੀਂ ਜਾ ਰਹੇ ਹਾਂ ਵਾਪਸ ਸ਼ਹਿਰ ਵੱਲ ਨੂੰ। ਆਹ ਘਰ ਦੇਖੋ ਬਾਈ ਕਿੰਨਾ ਪੁਰਾਣਾ ਯਾਰ ਹਨਾ, ਕਿੰਨਾ ਪੁਰਾਣਾ ਘਰ ਦੇਖ ਲਓ। ਤੇ ਸਾਹਮਣੇ ਸ਼ਹਿਰ ਤੋਂ ਕਿੰਨਾ ਸੋਹਣਾ ਲੱਗਦਾ ਇੱਥੇ ਤੋਂ। ਮੈਂ ਇਸ ਟਾਈਮ ਉਚਾਈ ਤੇ ਖੜਾ ਥੋੜੀ ਤੇ, ਤੇ ਇੱਥੋਂ ਕਿੰਨਾ ਸੋਹਣਾ ਲੱਗਦਾ ਯਾਰ। ਬਹੁਤ ਸੋਹਣੀ ਚੀਜ਼ ਹੈ ਯਾਰ, ਬਹੁਤ ਸੋਹਣਾ ਸ਼ਹਿਰ। ਲੱਭ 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 ਲੈ, ਭੀੜੇ ਬਹੁਤ ਇੱਥੇ ਤਾਂ, ਇੰਨੀ ਭੀੜ ਮੰਨਾ ਜਾ, ਬਹੁਤ ਜ਼ਿਆਦਾ ਭੀੜ ਆ ਗਲੀ 'ਚ ਇਹ 'ਚ। ਇੱਥੇ ਜਦੋਂ ਬਾਈ ਆਉਣਾ ਬਸ ਥੋੜਾ ਸਾਜਰੇ ਆਇਓ, ਜਾਣੀ ਕਹਿਣ ਦਾ ਮਤਲਬ ਇਹ ਹੈ ਬੜਾ ਲੇਟ ਨਾ ਹੋਵੇ, ਜਾਣੀ ਕਹਿਣ ਦਾ ਮਤਲਬ ਗਿਆਰਾਂ ਕੁ ਵਜੇ ਤੱਕ ਇੱਥੇ ਬੰਦਾ ਪਹੁੰਚ ਜਾਵੇ ਨਾ ਤਾਂ ਸਾਰਾ ਸ਼ਹਿਰ ਈਜ਼ੀਲੀ ਘੁੰਮ ਸਕਦਾ। ਸ਼ਾਮ ਦੇ ਪੰਜ ਛੇ ਵਜੇ ਤੱਕ ਬੰਦਾ ਵਿਹਲਾ ਹੋ ਜਾਂਦਾ ਹੈ ਨਾ। ਆਹ ਹੈਗਾ ਬਈ LIMONE SUL GARDA ਦਾ ਨਾ, ਜੇ ਕਿਸੇ ਨੇ ਇੱਥੋਂ ਕਰੂਜ਼ ਫੜਨੀ ਹੈ, ਬੋਟ ਵਗੈਰਾ, ਜਿਹੜੀ ਸਰਕਾਰੀ ਜਿਹੜੇ ਜਿਨ੍ਹਾਂ ਦਾ ਪੇ ਘੱਟ, ਜਿਹੜੀ ਪੈਸੇਂਜਰ ਵਾਲੀਆਂ, ਤਾਂ ਉਹ ਇੱਥੋਂ ਚੱਲਦੀਆਂ। ਦੇਖੋ ਆਹ ਚੀਜ਼ ਆ, ਜਗ੍ਹਾ ਦੇਖ ਲਓ, ਨੋਟ ਕਰ ਲਓ। ਮੈਂ ਤੁਹਾਨੂੰ ਦਿਖਾ ਦੇਣਾ ਨੇੜੇ ਜਾ ਕੇ, ਬਾਕੀ ਤੁਸੀਂ ਆਪ ਹੀ ਰੋਕ ਕੇ ਵੀਡੀਓ ਦੇਖ ਲਿਓ ਟਾਈਮਿੰਗ ਵਗੈਰਾ। ਭੀੜ ਦੇਖੋ ਬਾਈ ਕਿੰਨੀ ਹੈ ਗਲੀਆਂ 'ਚ ਉਰੇ, ਕਿੰਨਾ ਰਸ਼ ਹੈ ਨਾ ਗਲੀਆਂ 'ਚ ਦੇਖ ਲਓ। ਲੋਕ ਹੁਣ ਸ਼ੋਪਿੰਗਾਂ ਵਗੈਰਾ ਇੱਥੇ ਕਰਦੇ ਫਿਰਦੇ ਆ, ਘੁੰਮਦੇ ਫਿਰਦੇ ਆ ਦੇਖੋ।
ਉਹਦਾ ਬਈ ਪੂਰੀ ਦੁਕਾਨ ਲੈਮਨ ਦੀ, ਸਾਰਾ ਕੁਝ ਲੈਮਨ ਦਾ ਮਿਲਦਾ ਇੱਥੇ। ਨਿੰਬੂ ਦੇ ਰਿਲੇਟਡ ਸਾਰਾ ਕੁਝ ਪਿਆ ਇੱਥੇ। ਕੱਪੜੇ ਵੀ ਦੇਖ ਲਓ, ਚਾਦਰਾਂ 'ਚ ਵੀ ਨਿੰਬੂ ਦੀਆਂ ਸਾਰੀਆਂ, ਝੋਲੇ, ਬੈਗ ਸਾਰਿਆਂ ਪਰ ਨਿੰਬੂ ਨਿੰਬੂ ਹੈ। ਬਾਕੀ ਇੱਥੇ ਖਾਣ ਪੀਣ ਦਾ ਰੇਟ ਠੀਕ ਹੈ, ਇੰਨਾ ਬਹੁਤ ਜ਼ਿਆਦਾ ਵੀ ਨਹੀਂ, ਯਾਨੀ ਕਿ ਦਸ ਯੂਰੋ 'ਚ ਤੁਹਾਨੂੰ ਪੀਸਾ ਮਿਲ ਸਕਦਾ ਇੱਥੇ। ਕਿਤੇ ਅੱਠ ਯੂਰੋ ਦਾ ਲਾਇਆ ਹੋਇਆ, ਕਿਤੇ ਦਸ ਯੂਰੋ ਦਾ ਪੀਸਾ ਵਗੈਰਾ ਇੱਥੇ ਨਾਰਮਲ ਮਿਲ ਜਾਂਦਾ ਉੱਦਾਂ। ਲੋ ਜੀ, ਜਿੱਥੋਂ ਸਵੇਰੇ ਤੁਰੇ ਸੀ ਨਾ, ਉਸ ਪੁਆਇੰਟ ਤੇ ਪਹੁੰਚ ਗਏ ਹੁਣ ਅਸੀਂ। ਸਵੇਰੇ ਇੱਥੋਂ ਤੁਰੇ ਸੀ ਅਸੀਂ ਗੱਡੀ ਖੜਾ ਕੇ, ਤੁਸੀਂ ਦੇਖ ਵੀ ਰਹੇ ਹੋ, ਦੇਖੋ ਪਹਾੜ ਪਿੱਛੇ। ਹੁਣ ਦੁਬਾਰਾ ਤੋਂ ਇੱਥੇ ਪਹੁੰਚ ਗਏ ਫਿਰ ਤੇ। ਹੁਣ ਇੱਥੇ ਮਾੜਾ ਮੋਟਾ ਕੁਛ ਆਰਡਰ ਕਰਦੇ ਹਾਂ, ਖਾਣੇ ਪੀਣੇ ਕੁਛ ਮਾੜਾ ਮੋਟਾ, ਫਿਰ ਉਹ ਤੋਂ ਬਾਅਦ ਦੇਖਦੇ ਹਾਂ ਮਾੜਾ ਮੋਟਾ ਸ਼ਹਿਰ ਘੁੰਮਦੇ ਹਾਂ ਹੋਰ। ਅੰਦਰੋਂ ਦਿਖਾਉਂਦੇ ਹਾਂ ਅੰਦਰੋਂ ਕਿੱਦਾਂ ਦਾ। ਹਾਂ, ਦਰਖਤ ਦੀ ਕਟਿੰਗ ਦੇਖੋ ਯਾਰ ਕਿੰਨੀ ਸੋਹਣੀ ਕਰੀ ਹੋਈ ਹੈ, ਕਿੰਨਾ ਸੋਹਣਾ ਲੱਗਦਾ। ਓ ਵੈਰੀ ਨਾਈਸ ਯਾਰ। ਦੇਖੋ ਯਾਰ ਕਿੰਨੀ ਭੀੜ ਹੈ ਇੱਥੇ ਹਨਾ। ਸ਼ਾਮ ਟਾਈਮ ਦਾ ਵੀ ਆਪਣਾ ਹੀ ਵਿਊ ਹੈ ਯਾਰ। ਸਜਾਵਟ ਜਾਣੀ ਬਹੁਤ ਸੋਹਣੀ ਕਰੀ ਹੋਈ ਇਹਨਾਂ ਨੇ ਯਾਰ, ਬਹੁਤ ਸੋਹਣਾ ਸਜਾਇਆ ਹੋਇਆ ਸਾਰਾ। ਪਹਾੜਾਂ ਦੇ ਬਰਫ਼ ਕਿੰਨੀ ਸੋਹਣੀ ਲੱਗਦੀ ਹੈ ਇੱਥੋਂ ਪਈ ਹੋਈ। ਓ ਮਾਈ ਗੋਡ, ਕਿੰਨੀ ਘੈਂਟ ਲੱਗਦੀ ਬਰਫ਼ ਇੱਥੋਂ। ਐਂ ਲੱਗਦਾ ਬਾਈ ਜਿਵੇਂ ਸਵਰਗ ਹੁੰਦਾ ਜਮਾਂ ਹੀ, ਇੰਨਾ ਸੋਹਣਾ ਸ਼ਹਿਰ ਆ। ਲੋ ਜੀ, ਬੰਦੇ ਤਾਂ ਬੈਠ ਵੀ ਗਏ ਹਨ, ਬਿਰਾਜਮਾਨ ਹੋ ਗਏ ਫਿਰ। ਹੈਂ,
ਆ ਜਾ, ਜਗ੍ਹਾ ਰੱਖ ਲਈ ਤੁਹਾਡੇ ਖਾਤਰ।
ਰੱਖ ਲਈ?
ਹੋਰ
ਹਾਂ, ਮੈਂ ਕਿਹਾ ਖੜਨਾ ਹੀ ਪੈਣਾ ਮੈਨੂੰ।
ਨਾ ਨਾ, ਜਗ੍ਹਾ ਲੱਭ ਕੇ ਤਾਂ ਬੈਠੇ ਦੁਨੀਆ ਤਿੰਨ ਕੁਰਸੀ।
ਲੈ ਵੀ ਵਿਊ ਪਲੱਸ ਆਹ। ਲੋ ਜੀ, ਜਿਹੜਾ ਆਪਣੇ ਆਰਡਰ ਕੀਤਾ ਸੀ ਸਮਾਨ ਆ ਗਿਆ ਆਪਣਾ। ਹੁਣ ਇੱਥੇ ਖਾਣੇ ਪੀਣੇ ਮਾੜਾ ਮੋਟਾ,
ਸਰੀਰ ਕਰ ਲਈਏ ਗਰਮ।
ਤੇ ਨਾਲ ਵਿਊ ਦੇਖੋ ਯਾਰ ਕਿੰਨਾ ਸੋਹਣਾ, ਰੌਣਕ ਮੇਲਾ ਬਹੁਤ ਆ ਹਨਾ।
ਹੂੰ ਜਗ੍ਹਾ ਹੀ ਤਾਂ ਹੀ ਲੱਭੀ ਸਿਲੈਕਟ ਕਰਕੇ,
ਜਗ੍ਹਾ ਦੇਖ, ਮੈਂ ਜਗ੍ਹਾ ਹੀ ਤਾਂ ਲੱਭੀ ਕਹਿੰਦਾ।
ਵਿਊ ਵਾਲੀ ਲੱਭੀ ਐਨ ਪੂਰੀ।
ਲੋ ਜੀ, ਪੀ ਖਾ ਕੇ ਆ ਗਏ ਉੱਥੇ ਹੁਣ ਅਸੀਂ, ਤੇ ਹੁਣ ਜਾ ਰਹੇ ਹਾਂ ਸਿੱਧਾ ਗੱਡੀ ਵੱਲ ਨੂੰ। ਵੀਡੀਓ ਦੇਖ ਕਿੰਨੀ ਤੇਜ਼ ਚੱਲਦੀ ਹੈ। ਹੈਂ, ਸਕਰੀਨ ਦੀ ਹੈ ਇਹ। LIMONE SUL GARDA ਦੀ ਵੀਡੀਓ ਚੱਲ ਰਹੀ ਬਾਈ, ਦੇਖੋ ਕਿੰਨੀ ਘੈਂਟ ਲੱਗਦੀ ਹੈ। ਤੇ ਨਾਲ ਦੇਖੋ ਈਵਨਿੰਗ ਟਾਈਮ ਦਾ ਵਿਊ ਕਿੰਨਾ ਸੋਹਣਾ ਲੱਗਦਾ। ਸਵੇਰੇ ਇਹਦੇ ਅੰਦਰ ਲਾਈ ਸੀ ਪਾਰਕਿੰਗ, ਉਹ ਜਮਾਂ ਐਂਡ ਵਾਲੇ ਫਲੋਰ ਤੇ ਆਪਣੀ। ਤੇ ਆਹ ਸਵੇਰੇ ਨਾ ਪੇ ਕਰਨ ਵਾਸਤੇ ਕੋਈ ਨਹੀਂ ਸੀ ਖੜਾ ਇੱਥੇ। ਹੁਣ ਦੇਖੋ ਲਾਈਨ ਲੱਗੀ ਪਈ ਆ, ਕਿਉਂਕਿ ਹੁਣ ਲੋਕ ਨਿਕਲਣ ਲੱਗ ਗਏ। ਦੇਖੋ ਗੱਡੀਆਂ ਵੀ ਜਾਂਦੀਆਂ ਇੱਧਰ, ਸਭ ਲੋਕ ਨਿਕਲਣ ਲੱਗ ਗਏ ਹੁਣ।
ਲਿਫਟ ਵਾਲਾ ਵੀ ਕਨਫਿਊਜ਼ ਹੋ ਜਾਣਾ ਕਿੱਧਰ ਨੂੰ ਜਾਵਾਂ। ਬਾਈ ਦੇਖ ਲਓ, ਜਾਣਾ ਸੀ ਪੌੜੀਆਂ, ਲਿਫਟ ਉੱਤੇ ਰੁਕੀ ਗਈ। ਸਵੇਰੇ ਆਏ ਸੀ ਬਾਈ, ਦੇਖ ਲਓ ਸਾਰੀ ਫੁੱਲ ਸੀ ਪਾਰਕਿੰਗ ਹੈ, ਹੁਣ ਖਾਲੀ ਹੋ ਗਿਆ ਟਾਈਮ ਦੇਖ ਲਓ। ਓਹੋ ਦੇਖ ਲਓ ਥੱਲੇ ਉਹ ਆਏ ਆ, ਉਰੇ ਦੇਖ ਲਓ ਇੱਕ ਹੋਰ ਐ ਲੱਗਦਾ ਵੀ ਗਰਾਊਂਡ ਫਲੋਰ ਤੇ ਫਿਰਦੇ ਸੀ, ਪਰ ਅਸੀਂ ਕਾਫੀ ਉਚਾਈ ਤੇ ਆ। ਦੇਖ ਲਓ ਕਿੱਥੇ ਆ ਕੇ ਪਾਰਕਿੰਗ ਬਣਾਈ ਵੀ ਹੈ। ਸੂਰਜ ਕਿੰਨਾ ਘੈਂਟ ਲੱਗਦਾ ਯਾਰ ਪਹਾੜ ਦੇ ਉੱਪਰ ਖੜਾ ਦੇਖੋ। ਜਦੋਂ ਅਸੀਂ ਸਵੇਰੇ ਆਏ ਸੀ ਨਾ ਉਦੋਂ ਬਰਫ਼ ਹੈ ਨਹੀਂ ਸੀ ਆ ਪਹਾੜਾਂ ਤੇ, ਇਹ ਬਾਅਦ ਚ ਪਈ ਅੱਜ ਦੇਖ ਲਓ ਕਾਫੀ ਪੈ ਗਈ ਇੱਧਰ ਬਰਫ਼ ਯਾਰ। ਦੇਖੋ ਹੈਗੀ ਗੱਡੀ ਆਪਣੀ ਹੈਗੀ ਆ, ਹੈਗੀ ਹੈਗੀ ਲੱਭ ਗਈ ਲੱਭ ਗਈ। ਸਵੇਰੇ ਆਏ ਸੀ ਨਾ ਉਦੋਂ ਮੈਪ ਦਿਖਾਉਣਾ, ਗੂਗਲ ਮੈਪ ਦਿਖਾਉਂਦਾ ਸੀ ਸਾਢੇ ਤਿੰਨ ਘੰਟੇ, ਹੁਣ ਅਸੀਂ ਜਾ ਰਹੇ ਹਾਂ ਹੁਣ ਸਿਰਫ ਇੱਕ ਘੰਟਾ ਚਾਲੀ ਮਿੰਟ।
ਤੇ ਮੜੀ ਸਾਈਡ ਤੋਂ ਜਾਮ ਬਹੁਤ ਆ,
ਇਹ ਪਤਾ ਨਹੀਂ ਕਿਆ ਰੀਜਨ ਹੈ, ਜਾਮ ਕਰਕੇ ਹੋਣਾ ਹਨਾ,
ਜਾਮ ਬਹੁਤ ਆ ਸਵੇਰੇ, ਰਸ਼ ਜ਼ਿਆਦਾ ਦਾ।
ਰਸਤਾ ਜ਼ਿਆਦਾ ਰੋਡ ਪਰ ਹੁਣ ਖਾਲੀ ਹੈ।
ਰਸ਼ ਜ਼ਿਆਦਾ ਸੀ। ਓਕੇ ਲੋ ਜੀ, ਹੁਣ ਗੱਡੀ ਘਰ ਨੂੰ ਪਾ ਤੇ ਚੱਲ ਆ ਰਹੀ ਤੁਹਾਨੂੰ ਬਸ ਆਹ ਉਲਟੀਮੋ ਆਹ ਤੋਂ ਬਾਅਦ ਇਹ ਆ ਵੀ ਆ ਗਏ ਫਿਰ ਬਾਈ ਜੀ। ਹਾਂ ਹੁਣ ਹੈ ਨਹੀਂ ਕਿਤੇ ਵੀ ਹੁਣ ਬਾਈ, ਹੁਣ ਗੱਡੀ ਬਹੁਤ ਸਪੀਡ ਤੇ ਜਾ ਰਹੀ ਹੈ, ਮੰਨ ਲਓ ਅਸੀਂ ਡੇਢ ਘੰਟੇ 'ਚ ਘਰੇ ਪਹੁੰਚ ਜਾਣਾ ਹੁਣ।
ਰਸਤੇ ਖਾਲੀ ਆ ਹੁਣ ਜਮਾਂ ਹੀ।
ਬਿਲਕੁਲ ਐਨ ਸਵੇਰੇ ਨਾ ਸਾਫ਼ ਜਿਹਾ ਨਹੀਂ ਸੀ ਮੌਸਮ, ਹੁਣ ਕਿੰਨਾ ਸਾਫ਼ ਹੋ ਗਿਆ ਵੈਸੇ ਹਨਾ ਕਿ ਨਹੀਂ?
ਸਵੇਰੇ ਸੁੱਤੇ ਨਹੀਂ ਤੇ ਉੱਠੇ ਆਪਾਂ।
ਸਵੇਰੇ ਸਿਹਤ ਸਿਹਤ ਵੀ ਡਾਊਨ ਸੀ ਮੇਰ, ਮੈਂ ਹੁਣ ਥੋੜਾ ਠੀਕ ਹੋ ਗਿਆ, ਜਿਹੜੀ ਸਵੇਰੇ ਜਿਹੜੇ ਜ਼ਿਆਦਾ ਡਾਊਨ ਸੀ ਥੋੜਾ ਜਿਹਾ।
ਹੁਣ ਕਾਇਮ ਹੋ ਗਏ ਘੁੰਮ ਫਿਰ ਕੇ, ਤੁਰ ਵੀ ਬਹੁਤ ਲਏ, ਪਰ ਤੁਰ ਵੀ ਬਹੁਤ ਲਏ, ਐਕਟਿਵ ਹੋ ਗਏ ਹੁਣ।
ਹੂੰ ਸਵੇਰੇ ਤਾਂ ਮੇਰੇ ਅੱਖਾਂ ਹੀ ਬਹੁਤ ਲਾਲ ਸੀ ਮੇਰੀਆਂ। ਹੂੰ ਲੀਨਾ ਮੈਂ ਤੋਂ ਜੋ ਵੀ ਚੱਲ ਵਧੀਆ। ਜਿਹੜੇ ਇਹ ਸਲਾਈਡਿੰਗ ਜੀ ਕਰਦੇ ਨਾ ਪਹਾੜ ਕਿੰਨੇ ਘੈਂਟ ਲੱਗਦੇ ਨਾ, ਗ੍ਰੀਨਰੀ ਨਾਲੇ ਥੱਲੇ ਸ਼ਹਿਰ ਦੇ ਕਿੰਨਾ ਸੋਹਣਾ ਲੱਗਦਾ, ਉੱਪਰ ਬਰਫ਼, ਗ੍ਰੀਨਰੀ ਵੀ ਹੈ, ਬਰਫ਼ ਵੀ ਹੈ, ਪਾਣੀ ਵੀ ਹੈ ਤੇ ਪਲੱਸ
ਇਹ ਥੱਲੇ ਥੱਲੇ ਗ੍ਰੀਨਰੀ ਹੈ, ਉੱਪਰ ਬਰਫ਼ ਪਈ ਹੋਈ ਹੈ।
ਸਾਰਾ ਕੁਝ ਨਾਲ।
ਸ਼ਹਿਰ ਵੀ ਹੈ, ਦੇਖ ਲਓ ਸਾਰਾ ਕੁਝ ਹੈ ਹਨਾ।
ਕਹਿ ਰਹੇ
ਪਹਾੜ ਦੇਖੋ ਬਾਈ ਸਿੱਧਾ ਹੀ ਜਿਵੇਂ ਪਲੇਨ ਹੈ ਨਾ। ਓ ਮਾਈ ਗੋਡ ਯਾਰ ਕਿੰਨਾ ਵਧੀਆ ਲੱਗ ਰਿਹਾ। ਮੇਰਾ ਹੋਰ ਰਸਤਾ ਹੈ ਭਾਈ, ਉਹ ਨਹੀਂ ਹੈਗਾ, ਉਹੀ ਹੈ।
ਨਾ, ਉਹੀ ਹੈ ਜਿਹੜਾ ਇੱਥੇ ਉਹੀ ਹੈ। ਆ ਗਈਆਂ ਗੈਲਰੀਆਂ।
ਹਾਂ ਗੈਲਰੀ ਕਾਹਦੀ ਯਾਰ, ਪਹਾੜ ਹੈ।
ਇਹ ਤਾਂ ਜਮੇ ਨਹੀਂ ਦਿਖਦਾ ਸੀ, ਐ ਲੱਗਦਾ ਉੱਪਰ ਡਿੱਗ ਪਊਗੀ।
ਕਿਆ ਹੋ ਗਿਆ? ਉਹ ਬੱਸ ਨਾਲ ਮੂਹਰੇ ਗੱਡੀ ਅੜ ਗਈ, ਉਹ ਲੰਘ ਨਹੀਂ ਰਹੀ।
ਹਾਂ
ਮੂੰਹ ਇੱਧਰ ਬੱਸ ਆ, ਉੱਧਰ ਗੱਡੀ ਹੈ।
ਉਹ ਦੇਖ ਤਾਂ ਸਹੀ ਬਾਬਾ, ਪੂਰੀ ਪੂਰੀ ਤੇ ਜਗ੍ਹਾ ਇਹ ਤਾਂ ਨਵੀਂ ਨਵੀਂ ਬਣਾਈ ਦਾ, ਕੁਝ ਵੀ ਨਹੀਂ ਕਰਿਆ ਵਾ ਇਹਦੇ ਵਿੱਚ।
ਗੱਡੀ ਬੈਕ ਕਰਕੇ ਲੈ ਗਿਆ ਹੁਣ ਉਹ।
ਹਾਂ
ਹਾਂ, ਗੱਡੀ ਵਾਲਾ ਹੁੰਦਾ ਹੁਣ ਨੂੰ ਕਰਨੀ ਸੀ ਉਹਨੇ।
ਛਿੱਲ ਦੇਣੀ ਆ ਦੂਏ ਪਾਸੇ।
ਤੂੰ ਕਰ, ਉਹਨੇ ਕਹਿਣਾ ਤੂੰ ਕਰ।
ਸਹੀ ਗੱਲ ਆ। ਇਹ ਮੈਨੂੰ ਗੈਲਰੀ ਵੀ ਏਦਾਂ ਹੀ ਹੈ ਨਾ, ਟੈਂਪਰੇਰੀ ਜੀ ਉਹ ਆ।
ਹਾਂ, ਬੱਸ ਹੈ ਮੂਹਰੇ ਬੜੀ, ਲੰਘੇ ਨਹੀਂ ਰਹੀ ਦੀ ਗੱਡੀ ਨਾਲ, ਬੈਕ ਕਰਕੇ ਲੈ ਗਿਆ ਗੱਡੀ।
ਗੱਡੀਆਂ ਮਸੀਂ ਲੰਘਦੇ, ਬੱਸ ਨੇ ਤਾਂ ਕਿੱਥੇ ਲੰਘਣਾ।
ਹੁੰਦਾ ਹੋਣਾ ਚਿੱਟੀ ਜਿਹੀ ਗੱਡੀ ਦੀ, ਬੈਕ ਕਰਕੇ ਲੈ ਗਿਆ,
ਹਾਂ ਆ ਖੜੀ। ਅੱਛਾ ਉਹ ਬੱਸ ਹੋ ਜਾਂਦੀ ਮੂਰੇ।
ਬੈਗ ਲੈ ਗਿਆ।
ਰੋਡ ਦੇਖਿਆ ਕਿੰਨਾ ਘੈਂਟ ਆ ਗਿਆ ਹਨਾ।
ਸਵੇਰੇ ਵਾਲਾ ਹੀ ਹੈ।
ਸਵੇਰੇ ਤਾਂ ਪਤਾ ਤਾਂ ਨੀਂਦ ਚ ਆਏ ਆਪਾਂ, ਠੀਕ ਨਹੀਂ?
ਇੱਥੇ ਖੜ ਕੇ ਆਪਾਂ ਦੇਖ ਰਹੇ ਦੁਕਾਨ ਨੂੰ ਕੁਛ।
ਹਾਂ, ਆਹ ਪਾਰਕਿੰਗ ਲਾਈ ਦੀ ਗੱਡੀ ਆਪਣੇ ਨਾ।
ਹਾਂ,
ਲੋ ਜੀ, ਡਰਾਈਵਰ ਸਾਹਿਬ ਸਾਡੇ ਥੱਕ ਗਏ ਬਾਈ। ਜੱਸਾ ਜੀ ਨੇ ਬਹੁਤ ਗੱਡੀ ਚਲਾਈ। ਪਹਿਲਾਂ ਚਲਾ ਕੇ ਕੱਲ ਸਾਡੇ ਕੋਲ ਨੂੰ ਆਏ ਆ ਇਹ, ਫਿਰ ਅੱਜ ਇੱਧਰ ਨੂੰ, ਹੁਣ ਫਿਰ ਵਾਪਸ ਚੱਲੇ ਆ।
ਲੰਬਾ
ਅਸੀਂ ਤਾਂ ਟੌਰ ਨਾਲ ਬੈਠੇ ਆ, ਮੈਂ ਤੇ ਬੱਬੂ ਦਾ।
ਹਾਂ, ਆਨੰਦ ਲੈ ਰਹੇ ਬਈ ਆਪਾਂ।
ਹਾਂ ਬੰਦਾ ਬੈਠਾ। ਚੱਲ ਗਰਾਸੀਆ ਬਾਈ ਤੇਰਾ ਬਹੁਤ ਬਹੁਤ ਆ।
ਰਾਸੇ ਮਿਲ ਲਿਆ।
ਹੁਣ ਅਸੀਂ ਬਾਈ ਰੁਕਣਾ ਥੋੜਾ ਟਾਈਮ ਮੈਕਡੀ ਤੇ, ਕੁਝ ਖਾਣਾ ਪੀਣਾ ਮਾੜਾ ਮੋਟਾ, ਦੇਖਦੇ ਜੇ ਮਿਲ ਜਾਵੇ ਇੱਥੇ ਕੋਈ ਨੇੜੇ ਤੇੜੇ। ਕਿਲੋਮੀਟਰ ਦਾ ਰਾਹ ਰਹਿ ਗਿਆ ਸਾਡਾ ਤੇ ਜਾਮ ਮਿਲ ਗਿਆ ਸਾਨੂੰ ਹਾਈਵੇ ਤੇ। ਇੱਕ ਕਿਲੋਮੀਟਰ ਨੂੰ ਮੈਨੂੰ ਤਕਰੀਬਨ ਲੱਗਦਾ ਵੀ ਅੱਧਾ ਪੌਣਾ ਘੰਟਾ ਲੱਗ ਜਾਣਾ। ਆਪਣੀ ਲਾਈਨ ਸੋਹਣੀ ਚੱਲਦੀ ਹੈ, ਦੂਜੀਆਂ ਲਾਈਨਾਂ ਜ਼ਿਆਦਾ ਘੱਟ ਖੜੀਆਂ ਇੱਧਰ ਸਾਈਡ।
ਬੱਸ ਸੱਤ ਸੌ ਮੀਟਰ ਰਹਿ ਗਿਆ ਆਪਣਾ।
ਸੱਤ ਸੌ ਰਹਿ ਗਿਆ, ਚਲੋ ਆ ਕੇ ਲੱਗ ਗਈ। ਅੱਜ ਤੋਂ ਉਹ ਕੰਮ ਹੋ ਗਿਆ, ਕਈ ਵਾਰ ਐ ਨਹੀਂ ਕਹਿੰਦੇ ਵੀ ਹਾਥੀ ਲੰਘ ਗਿਆ ਪੂੰਛ ਫਸ ਗਈ, ਉਹ ਕੰਮ ਹੋਇਆ ਵਾ ਸਾਰਾ ਸਫ਼ਰ ਕੱਢਤਾ ਹੈਂ।
ਆ ਸਿਰੇ ਜਾ ਜਾ ਕੇ ਕੰਮ ਹੁੰਦਾ
ਸਹੀ ਗੱਲ ਆ, ਪੂੰਛ ਹੀ ਫਸ ਗਈ ਬਸ ਸੱਤ ਸੌ ਮੀਟਰ ਨੂੰ ਉਹਦਾ ਮੀਂਹ ਕੇ। ਚਲੋ ਖੈਰ, ਮਿਲਾਨ ਜਾਣਾ ਸਿੱਧਾ, ਗਰਮੇਲੋ ਤਲਗਾਤੇ ਨੂੰ ਸ਼ੀਤਾ ਔਰ ਹੈਗਾ ਜਿਹਨੇ ਕੱਢਣਾ ਬਾਈ। ਆਏ ਆ ਪੁੱਛਦਾ ਨਹੀਂ ਅਗਲਾ, ਐਮਰਜੈਂਸੀ ਵਾਲੇ ਚ ਬਾੜਤੀ ਉਹਨੇ।
ਹੈ ਵੀ। ਦੋ ਟਾਇਰ ਆ ਬਾਈ ਉਹਦੇ, ਦੋ
ਮੋਟਰਸਾਈਕਲ ਆ ਉਹ।
ਦੋ ਟਾਇਰ ਚਾਰ ਟਾਇਰ ਦਾ ਕਿਆ ਫਾਇਦਾ, ਚੱਕਰ ਲੈ ਤੂੰ ਦਵੋ ਨਾ ਬਸ, ਤੁਸੀਂ ਚੱਕ ਖਿੱਚ ਦੋ ਕੰਮ ਨੂੰ।
ਟਾਇਰ ਆ ਆਪਣੇ, ਚਾਰ ਟਾਇਰ। ਪਰਚਾ ਤੋਂ ਆਉਂਦਾ ਨਾ ਯਾਰ, ਪਤਾ ਵੀ ਘਰਾਂ ਪਰਚਾ ਆ ਜਾਣਾ ਜਿਹੜਾ ਦਾਰੂ ਤੇ ਲੱਗਦਾ।
ਹੈਂ ਡਰਨ ਡੁਰਨ ਕਿਆ ਚੱਕਰ ਆ, ਕੁਛ ਨਹੀਂ ਹੁੰਦਾ। ਪਰਚੇ ਪੁਰਚੇ ਤਾਂ ਆਉਂਦੇ ਹੀ ਰਹਿੰਦੇ ਆ
ਕੱਢਦੀ ਆ ਫਿਰ ਨਾ, ਕੱਢ ਦਿੰਦੇ ਆ ਫਿਰ।
ਬਈ। ਆਹ ਰੋਡ ਖਾਲੀ ਪਿਆ, ਕਿਸੇ ਦੀ ਹਿੰਮਤ ਨਹੀਂ ਪੈਂਦੀ ਇੱਧਰ ਨੂੰ ਕੱਢ ਲੈਣ। ਜੇ ਆਪਣੇ ਇੰਡੀਆ ਹੁੰਦਾ ਨਾ, ਕੋਈ ਨਹੀਂ ਤਾਂ ਖਾਲੀ ਮਿਲਣਾ ਹੈਗਾ। ਇਹ ਐਮਰਜੈਂਸੀ ਵਾਲਾ ਰੋਡ ਆ ਬਾਈ, ਇਹ ਸਿਰਫ ਪੁਲਿਸ ਵਾਲੇ ਜਾਂ ਐਂਬੂਲੈਂਸ ਜਾ ਸਕਦੀ ਇਹਦੇ ਉੱਤੇ, ਕੋਈ ਹੋਰ ਕੋਈ ਨਹੀਂ ਆ ਸਕਦਾ।
ਭਰਿਆ ਰਹਿੰਦਾ ਬਾਈ। ਆਪਣੇ ਇੰਡੀਆ 'ਚ ਸਭ ਤੋਂ ਜ਼ਿਆਦਾ ਲੋਕਾਂ ਨੇ ਜਾਣੀ ਇਹਦੇ ਚ।
ਹਾਂ ਹਾਂ ਇੰਡੀਆ 'ਚ ਕਿਹੜਾ ਲੈ ਐਮਰਜੈਂਸੀ ਵਾਲੇ 'ਚ ਬਾੜਦੇ ਦਬ ਨਾ ਨਾ, ਉਹਦਾ ਸ਼ੀਤਾ ਆ ਗਿਆ ਸਾਹਮਣੇ, ਤਾਂ ਕਰਕੇ
ਆਹ ਉਹ ਦੇਖ, ਉਹ ਦੱਬਦੀ ਉਹਨੇ ਤਾਂ ਤਾਂ ਵੀ ਇੱਥੋਂ ਨਹੀਂ ਨਾ ਉਸ਼ੀਤਾ ਹੈਗਾ।
ਐਕਸਿਟ ਆ ਗਿਆ ਨਾ,
ਆਪਣੀ ਗੱਲਾਂ ਤਾਂ ਨਹੀਂ ਸੁਣਨੀਆਂ,
ਐਕਸਿਟ ਆ ਗਿਆ। ਨਾ ਨਾ
ਤੂੰ ਕੱਦਾ ਗਈ ਜਾਂਦਾ ਐਮਰਜੈਂਸੀ ਚ ਨੂੰ। ਲੈ ਆਹ ਕੱਢਤੀ, ਆਹ ਦੇਖ ਲੈ,
ਨਾ ਨਾ
ਦੇਖੀ ਜਾਊਗੀ। ਲੈ ਬਈ,
ਨਹੀਂ, ਉੱਥੇ ਹੀ ਕੱਢ ਦੇਣਾ ਉਹ ਤਾਂ।
ਅਸੀਂ ਕਾ ਦੱਬਦੇ ਆ।
ਹੁਣ ਐਕਸਿਟ ਆ ਗਿਆ ਆਪਣਾ।
ਆਹ ਦੇਖ, ਆਈ ਤਾਂ ਉਰੇ ਨਿਕਲਦਾ।
ਸੌ ਮੀਟਰ ਲਾ ਲੈਣਾ ਤੁਸੀਂ, ਦਲੇਰੀ ਦਿਖਾ ਦੀ ਸੌ ਮੀਟਰ ਹੈ ਕਿ ਨਹੀਂ? ਮੈਕਡੋਨਲਡ ਆ ਗਏ ਜੀ, ਮੈਕਡੋਨਲਡ ਖਾਈਏ ਮਾੜਾ ਮੋਟਾ।
ਪਰ ਜੋ ਨਹੀਂ ਹੈਗੀ ਉਹਦੇ।
ਆਹ ਪਾਰਕਿੰਗ ਹੈ ਪਰ ਦੁਨੀਆ ਹੈ।
ਉਹ ਦੁਨੀਆ ਹੈ।
ਉਹ ਅੱਗੇ ਲਾ ਦਿਓ ਫਿਰ, ਅੱਗੇ ਦੇਖ ਲਓ ਉੱਥੇ। ਨਹੀਂ, ਉਹ ਪਾ ਦੋ ਯਾਰ, ਗਾਣੇ ਲਾ ਦਿਓ ਘੁਮਾ ਕੇ।
ਪਿੱਛੇ ਲਾ ਦਿੰਦੇ ਆ।
ਉੱਧਰ ਲੱਗ ਜਾਣੀ। ਹੂੰ ਆ ਤਾਂ ਸ਼ੀਤੇ ਵਾਲੇ ਚ ਵੜਦੀ ਮੈਂ ਕਹਿੰਦਾ। ਲੋ ਜੀ ਬਈ, ਸਮਾਨ ਆ ਚੁੱਕਿਆ ਆਪਣਾ, ਉਹ ਖਾ ਪੀ ਕੇ ਫੇਰ ਕਰਦੇ ਬਾਕੀ ਗੱਲਾਂ। ਲੋ ਜੀ, ਹੁਣ ਮੈਕਡੀ ਖਾ ਕੇ ਘਰ ਨੂੰ ਜਾ ਰਹੇ ਹਾਂ ਆਪਣਾ ਟੌਰ ਨਾਲ। ਤੇ ਜੇ ਤੁਹਾਨੂੰ ਲੋਕੇਸ਼ਨ ਵਧੀਆ ਲੱਗੀ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੇਂ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ bye bye Bye.
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, bye bye.